ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਪਿਆਰ ਭਰੀ। ਦਵਿੰਦਰ ਤੈਨੂੰ ਵੀ।
ਤੁਹਾਨੂੰ ਜ਼ਿਆਦੀ।
ਸਾਡੇ ਵੱਲੋਂ ਫੁੱਲਾਂ ਨਾਲ ਭਰੀ।
ਅੱਛਾ, ਠੀਕ ਆ।
ਹੈ।
ਗੁਲਾਬ ਦੇ ਫੁੱਲਾਂ ਨਾਲ।
ਹਮ।
ਠੀਕ ਆ ਜੀ।
ਤੇ ਹੋਣ ਲੱਗੀ ਹੈ ਵੀਡੀਓ ਸਟਾਰਟ।
ਸਟਾਰਟ।
ਗੁਲਾਬ ਦੇ ਫੁੱਲਾਂ ਤੋਂ ਤੇ ਲੜਾਈ ਪਈ ਆ ਉਹ ਦੋਵਾਂ ਜੀਆਂ ਦੀ।
ਵੀ ਸ਼ੁਰੂ ਹੋਣ ਲੱਗੀ ਵੀਡੀਓ।
ਹੂੰ।
ਅੱਬਲ ਤੇ ਕਦੀ ਦਿੱਤਾ ਨਹੀਂ, ਜੇ ਦਿੱਤਾ ਦਿੱਤਾ ਤੇ ਉਹ ਵੀ ਵਿੱਚ ਆ ਕੇ ਨਾ ਡੰਗ ਡਾ ਕੇ ਭੱਜ ਗਈ।
ਗੁਲਾਬ ਦੇ ਫੁੱਲਾਂ ਤੋਂ ਲੜਾਈਆਂ ਪਈਆਂ ਇੱਥੇ।
ਆਹੋ।
ਹਾਂ, ਤੇ ਮੈਂ ਤੇ ਆਪ ਮੈਂ ਤੇ ਆਪ ਦਵਿੰਦਰ ਨੂੰ ਫੁੱਲ
ਗੁਲਾਬ ਦਾ ਵੀ
ਨਹੀਂ,
ਦੇਣਾ ਵਾ, ਪਰ ਲਿਆ ਕੇ ਸ਼ਾਮਾਂ ਨੂੰ ਗੋਭੀ ਦਾ ਹੀ ਦੇਣਾ ਉਦਾਂ।
ਗੁਲਾਬ ਦਾ ਕਿਤੇ ਦਿੱਤਾ, ਉਹ ਵੀ ਦਿੱਤਾ ਵੀ ਪਤਾ ਨਹੀਂ ਕੀ ਨਿੱਕੀ ਨਿੱਕੀਆਂ ਗੁੱਟੀਆਂ ਜਿਹੀਆਂ ਵਾਲਾ ਦਿੱਤਾ।
ਜਿਹੜਾ ਸਾਮਾਂ ਦਾ ਡੰਗ ਹੋ ਜੂ ਨਾਲੇ ਨਾ।
ਨਾਲੇ ਸ਼ਾਮਾਂ ਨਾਲੇ ਸ਼ਾਮਾਂ ਦਾ ਡੰਗ ਹੋ ਜੂ ਸਾਡਾ।
ਕਿਹਨੂੰ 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 ਮਿਲਿਆ ਫੁੱਲ ਉਹਦਾ ਰੀਅਲ ਲਾਈਫ 'ਚ?
ਹਾਏ, ਨਹੀਂ, ਸਾਨੂੰ ਤਾਂ ਨਹੀਂ ਸਾਨੂੰ ਤਾਂ ਨਹੀਂ ਮਿਲਿਆ, ਐਵੇਂ ਝੂਠ ਬੋਲੀਏ।
ਸਾਨੂੰ ਮੈਨੂੰ ਤਾਂ ਨਹੀਂ ਮਿਲਿਆ।
ਲਾਗੇ ਬੈਠੇ ਗਵਾਹ ਪੁੱਛ।
ਆਹੋ, ਤੇ ਮੈਨੂੰ ਵੀ ਨਹੀਂ ਮਿਲਿਆ। ਤੁਹਾਨੂੰ ਨਹੀਂ?
ਸਾਨੂੰ ਤਾਂ ਕਦੀ ਵੀ ਨਹੀਂ ਮਿਲਿਆ।
ਤੁਹਾਨੂੰ ਮਿਲਿਆ?
ਨਾ।
ਐਵੇਂ ਪੁੱਛਿਆ ਤੇ ਫਿਰ
ਤੇ ਮੈਂ ਮੈਂ ਕਿਹਾ ਕਿਤੇ ਮੈਂ ਹੀ ਨਾ ਰਹਿ ਗਈ ਹੋਵਾਂ ਇਕੱਲੀ।
ਨਹੀਂ ਨਹੀਂ, ਉਹ ਦਵਿੰਦਰ ਨੂੰ ਮਿਲਣਾ, ਉਹਨੂੰ ਵੀ ਰੀਝ ਹੀ ਰਹਿ ਗਈ, ਉਹਨੂੰ ਵੀ ਨਹੀਂ ਮਿਲਿਆ।
ਸਾਰੀਆਂ ਲੈ
ਤੁਸੀਂ ਦੇ ਦੋ, ਦੇ ਦੋ।
ਚਲੋ ਮੇਰੀ ਗੱਲ ਸੁਣੋ,
ਉਹਨੂੰ ਵੀ ਨਹੀਂ ਮਿਲਿਆ।
ਤੇ ਦੋ ਨਾ ਫਿਰ।
ਆ ਚੱਲ
ਜਵਾਨੀ ਬਾਰੇ ਤੇ ਜਵਾਨੀ ਬਾਰੇ ਕਿਸੇ ਨੂੰ ਵੀ ਨਹੀਂ ਮਿਲਿਆ, ਮੈਨੂੰ ਵੀ ਬੁੱਢੇ ਬਾਰੇ ਅੱਜ ਮਿਲਣਾ ਫੁੱਲ।
ਪਰ ਉਹ ਵੀ ਗੋਭੀ ਦਾ।
ਉਹ ਵੀ ਗੋਭੀ ਦਾ।
ਉਹ ਵੀ ਗੋਭੀ ਦਾ, ਸਬਜ਼ੀ ਦਾ।
ਹਾਂ।
ਫਿਰ ਬੁੱਢੇਪੇ ਵਿੱਚ ਚਿੱਟੇ ਹੀ ਫੁੱਲ ਨਿਕਲੇ।
ਤੇ ਉਹ ਕਿਹੜਾ ਸਸਤਾ ਵਾ,
ਆ ਸੌ ਰੁਪਏ,
ਸੌ ਰੁਪਏ।
ਉਹ ਵੀ ਤਾਂ ਫੁੱਲ ਹੀ।
ਲੈ, ਇੱਕੋ ਫੁੱਲ
ਸਗੋਂ
ਸੌ ਰੁਪਏ।
ਜਿਹੜਾ ਸੌ ਦਾ ਹੋਣਾ।
ਹਾਂ।
ਸਗੋਂ ਅੰਕਲ ਜੀ ਦੂਜਾ ਦੇ ਦਿੰਦੇ, ਉਹ ਦਸ ਰੁਪਏ ਦਾ ਆਉਣਾ ਸੀ।
ਉਹ ਇੱਥੋਂ ਮੈਂ ਤੋੜ ਕੇ ਦੇ ਦਿੰਦਾ।
ਉਹ ਕਿਤੇ ਥੋੜੇ।
ਨਹੀਂ ਤਾਂ ਕੈਂਸਲ ਨਾ ਕਰ ਲਿਓ, ਗੋਭੀ ਦਾ ਕੈਂਸਲ ਕਰ ਦਿੰਦਾ ਮੈਂ, ਇੱਥੋਂ ਲੈ ਦਿੰਦਾ ਤੈਨੂੰ ਇੱਕ।
ਇਹ ਫ੍ਰੀ ਨਾ।
ਆ ਸੌ ਬਾਜੂਗਾ।
ਸੌ ਬਾਜੂ।
ਉੱਥੇ ਲੈ ਜਾਓ ਮੈਨੂੰ।
ਨਹੀਂ, ਉਹ ਦਵੇ ਨਾ ਦੂਜਾ ਲਿਆ ਕੇ ਦਸ ਰੁਪਏ ਦਾ, ਨਾਲੇ ਉੱਤੇ ਸੈਂਟ ਦੀ ਖੁਸ਼ਬੂ ਹੁੰਦੀ ਆ ਤੇ ਨਾਲੇ ਆ ਵੀ ਸਦਾਬਹਾਰ ਹੈ ਨਾ, ਜਦੋਂ ਮੰਗਣ ਉਦੋਂ ਦੇਤਾ ਵੀ ਆ ਲਓ।
ਆਹੋ।
ਨਾਲੇ ਫੈਸ਼ਨ,
ਹਾਂ।
ਹੈ ਨਾ।
ਨਾਲੇ ਫੈਸ਼ਨ ਹੋ ਜਾਂਦਾ।
ਉਦੋਂ ਸਮਾਂ ਹੀ ਨਹੀਂ ਹੁੰਦੇ ਸਾਡੇ ਵਾਰੀ ਆਂਟੀ।
ਇਹ ਤੇ ਗੱਲ ਹੈ।
ਅੜੀ ਉਹ ਵੀਡੀਓ
ਹੁੰਦਾ ਤਾਂ
ਸਮਾਂ
ਜੇ ਹੈਗੀ।
ਸਾਰਾ ਹੁੰਦਾ ਤਾਂ ਸਾਰਾ
ਬੜਾ ਸਮਾਂ ਸਮਾਂ ਤੇ ਹੀਰ ਰਾਂਝੇ ਤੋਂ ਤੁਰਿਆ ਆਉਣ ਡਿਆ, ਮਿਰਜ਼ਾ ਸਾਹਿਬਾਂ ਤੋਂ ਤੁਰਿਆ ਆਉਣਾ, ਸਮਾਂ ਦੀ ਨਹੀਂ ਗੱਲ।
ਹੁੰਦਾ ਤਾਂ ਸਾਰਾ ਕੁਝ ਹੀ, ਪਰ
ਹੂੰ।
ਸਮੇਂ ਬਣਾਉਣੇ ਪੈਂਦੇ ਆ।
ਨਹੀਂ, ਤੁਸੀਂ ਕਿਹੜੇ ਬੁੱਢੇ ਹੋ ਗਏ ਵੀ ਤੁਹਾਡੇ ਬਾਰੇ ਸਮਾਂ ਨਹੀਂ ਹੁੰਦਾ, ਇਹ ਦੱਸੋ ਪਹਿਲਾਂ।
ਨਹੀਂ ਹੁੰਦਾ ਤਾਂ ਸਾਰਾ ਕੁਝ। ਹੁਣ ਆਪਾਂ ਇਹਨਾਂ ਨੂੰ ਕਹਿਣਾ ਥੋੜਾ ਹੀ ਤੈਨੂੰ ਫੁੱਲ ਦੋ, ਉਹ ਤਾਂ ਹੁਣ ਇਹਨਾਂ ਨੂੰ ਚਾਹੀਦਾ ਸੀ ਨਾ ਵੀ ਲੋਕੀ ਹੀਰਾ ਤੇ ਫੁੱਲ ਦਿੰਦੇ ਤੇ ਅਸੀਂ ਕਰੀਏ।
ਜਾਓ ਦੋਵੇਂ ਜਾਣੇ ਭੱਜ ਕੇ ਉੱਥੇ ਫੁੱਲ ਲਿਆਓ ਬਾਹਰੋਂ ਬਾਹਰੋਂ ਫੜ ਕੇ।
ਨਾਲੇ ਫੁੱਲ ਤੇ ਅੰਕਲ ਜੀ ਉਹ ਦਵੇ ਜਿਹੜਾ ਹਨਾ, ਜਿੱਦਾਂ ਦੂਜਾ ਹੁੰਦਾ ਹਨਾ ਕੰਮ ਹਨਾ।
ਸਮਾਂ ਤਾਈ, ਉਦੋਂ ਨਹੀਂ ਸਮਾਂ, ਹੁਣ ਤੇ ਸਮਾਂ ਹੈਗਾ ਨਾ।
ਹੁਣ ਹੈਗਾ।
ਉਹਦੇ ਸੋਹਣ
ਸਾਡੀ ਤਾਂ ਅਰੇਂਜ ਮੈਰਿਜ ਹੋਈ ਹਨਾ, ਇਹਦੇ ਵਿੱਚ ਫੁੱਲ
ਨਹੀਂ ਨਹੀਂ, ਠੀਕ ਹੈ।
ਭਾਜੀ, ਚੱਲ ਜਿੱਦਾਂ ਹੁਣ ਸੋਨੀਆ ਕਹਿੰਦੀ ਉਦੋਂ ਸਮਾਂ ਨਹੀਂ, ਹੁਣ ਤੇ ਸਮਾਂ ਹੈਗਾ, ਹੁਣ ਦੇ ਦੋ ਇਹਨੂੰ ਫੁੱਲ।
ਕਾਹਦਾ ਕਿ ਨਹੀਂ?
ਆਹ
ਹੁਣ ਬੂਟਾ ਲੱਭਣਾ ਪੈਣਾ ਨਾ, ਕਿੱਥੇ ਗੁਲਾਬ ਦਾ।
ਤੇ ਗਾੜੀਆਂ ਥੋੜੇ
ਆਵੇ ਬਾਹਰ ਲੱਗੇ
ਬੂਟੇ ਹੀ ਹੈ ਨਹੀਂ।
ਮਿਲਦੇ ਆ ਲਾਈਫ।
ਆ। ਹੁਣ ਤੇ ਲਾਲ ਗੁਲਾਬ, ਉਹ ਲਾਲ ਵੀ ਫੁੱਲ ਖਿੜੇ ਆ ਦੇਸੀ ਵਾਲੇ।
ਆਹਾਂ।
ਉਹ ਦਿੱਤੇ ਤਾਂ ਹੈਗੇ ਉਹ ਦੇਸੀ ਹਨਾ ਲਾਲ ਜਿਹੇ ਫੁੱਲ।
ਹਾਂ ਬਸ। ਉਹ ਤੇ
ਨਹੀਂ,
ਦੋ ਦਿੱਤੇ ਇੱਕ ਚਿੱਟਾ ਤੇ ਇੱਕ ਲਾਲ।
ਦੂਜੀ,
ਉਹ ਤੇ ਹੋਰ ਹੀ ਸੀਗਾ।
ਉਹ ਤੇ ਹੋਰ ਹੀ ਗੱਲ ਦਿੱਤਾ ਸੀਗਾ।
ਚਲੋ ਦਿੱਤੇ ਤਾਂ ਹੈਗੇ ਨਾ।
ਚਲੋ ਇੰਨਾ ਵਾ ਵੀ ਚਲੋ ਓਦਾਂ ਅੰਦਰੋਂ ਦਿਲੋਂ ਪਿਆਰ ਨਾਲ ਤਾਂ ਨਹੀਂ, ਚਲ
ਵੀਡੀਓ ਦੇ ਵਿੱਚ ਉਹ ਕੰਮ ਹੁੰਦੇ ਜਿਹੜੇ ਅਸੀਂ ਰੀਅਲ ਲਾਈਫ 'ਚ ਨਹੀਂ ਕੀਤੇ।
ਹਾਂ, ਉਹ
ਵੀਡੀਓ ਦੀ ਪੱਗ ਨਾਲ ਹੀ ਫੁੱਲ ਫੁੱਲ ਤੇ ਲੈ ਲਈਦੇ।
ਵਾਰੀ ਨਾਲ ਗੱਲ ਕਰੋ, ਮੈਨੂੰ ਕੱਖ ਨਹੀਂ ਸੁਣ ਡਿਆ ਤੁਹਾਡਾ। ਤੇ ਜੇ ਭੈਣ ਭਰਾ ਨੇ ਜਿੰਨਾ ਵੇਖਣਾ, ਇਹਨਾਂ ਨੇ ਵੀ ਕਹਿਣਾ ਕਿਚਰ ਕਿਚਰ ਹੀ ਹੋਣ ਡਿਆ ਵਾ।
ਆਈ ਹੁਣ ਜਦੋਂ ਤੁਹਾਨੂੰ ਪਤਾ ਫਿਰ ਆਪਣੇ ਦਿਲਾਂ ਦੀ ਗੱਲ ਫਟਾਫਟ ਕਹਿੰਦੀ ਕੱਢ ਦੋ।
ਦੂਜਾ ਆਂਦਾ ਮੈਂ ਨਾ ਮਗਰ ਰਹਿ ਜਾ।
ਮੈਂ ਕਿਹਾ ਮੈਂ ਕਿਹਾ ਵੀ ਜਦੋਂ ਚਲੋ ਉਦਾਂ ਦੀ ਨਹੀਂ ਹਨਾ, ਵੀ ਚਲੋ ਇਦਾਂ ਹੀ ਸਹੀ, ਵੀਡੀਓ ਤੇ ਪਾ ਰਹੇ ਸਹੀ, ਫੁੱਲ ਫਾਲ ਤੇ ਲੈ ਲਈਦੇ ਹੁਣ, ਹਨਾ?
ਇਹ ਤੇ ਗੱਲ ਹੈ ਵਾ। ਜਾਂ ਫਿਰ ਏਦਾਂ ਕਰੋ, ਅੱਜ ਵੀਡੀਓ ਰਹਿਣ ਦੇਣੇ, ਪਹਿਲਾਂ ਫੁੱਲ ਹੀ ਲੈ ਲਓ ਸਾਰੇ ਜਾਣੇ।
ਫੁੱਲਾਂ ਫਾਲਾਂ 'ਚ ਕੀ ਰੱਖਿਆ, ਪਿਆਰ ਹੁੰਦਾ ਦਿਲੋਂ, ਹਨਾ?
ਹਾਂ,
ਦਿਲੋਂ ਪਿਆਰ ਕਰੇ ਬੰਦਾ, ਇੰਨਾ ਹੀ ਬੜਾ ਵਾ।
ਪਰ ਜਿੱਥੇ ਪਿਆਰ ਹੋਵੇ
ਇਹ ਤੇ ਗੱਲ ਹੈ।
ਫੁੱਲ ਤੇ ਜਦੋਂ ਤੋੜ ਕੇ, ਜੇ ਫੁੱਲ ਨੂੰ ਹੀ ਤੋੜਤਾ ਤੇ ਫਿਰ ਹਨਾ ਸਾਡੇ ਪਿਆਰ ਜਤਾਏ ਦਾ ਫਿਰ ਕੀ ਕਹਿਣਾ, ਜਦੋਂ ਫਿਰ ਫੁੱਲ ਹੀ ਵਿਚਾਰਾ ਮੁਰਝਾ ਗਿਆ ਤੇ
ਨਾ, ਪਰ ਜਿੱਥੇ
ਹੂੰ।
ਬਹੁਤ ਸਿਆਣੀ ਤੂੰ, ਮੁਜਰਾ ਗਿਆ।
ਮੁਜਰਾ ਆ ਗਿਆ।
ਮੁਰਝਾ ਗਿਆ,
ਪਰ ਇੱਕ ਗੱਲ ਹੈ, ਜਿੱਥੇ ਪਿਆਰ ਹੋਵੇ ਤੇ ਦਿੱਤਾ ਵੀ ਜਾਂਦਾ ਹਨਾ।
ਕੀ ਹੁੰਦਾ ਭਲਾ?
ਮੁਰਝਾ ਗਿਆ, ਮੁਰਝਾ ਗਿਆ,
ਮੁਰਝਾ ਗਿਆ।
ਮੁਜਰਾ ਗਿਆ।
ਮੁਰਝਾ ਗਿਆ, ਮੁਰਝਾ ਗਿਆ, ਮੁਰਝਾ ਗਿਆ।
ਮੁਜਰਾ ਗਿਆ।
ਪਿਆਰ ਦਾ ਇਜ਼ਹਾਰ ਵੀ ਤੇ ਬੰਦੇ ਨੂੰ ਕਰਨਾ ਚਾਹੀਦਾ ਨਾ, ਕਿਉਂ ਦੀਦੀ? ਦੇ ਕੇ ਪਿਆਰ ਹੁਣ ਗੁਪਤ ਗੁਪਤ ਥੋੜੀ ਅੰਦਰ ਥੋੜੀ ਰੱਖੀ ਜਾਣਾ।
ਚਾਹੀਦਾ ਜ਼ਰੂਰੀ ਹੈ।
ਹੁਣ ਤੁਹਾਨੂੰ ਕਿਹੜਾ ਸਮਝਾਵੇ ਵੀ ਪੇਪਰਾਂ ਤੋਂ ਬਾਅਦ ਕੌਣ ਪੜਦਾ।
<laughs>
ਸਹੀ ਕਿ ਦੱਸੋ ਗਲਤ ਵਾ?
ਮੈਂ ਪੇਪਰ ਹੀ ਹੋ ਗਿਆ, ਰਿਜ਼ਲਟ ਹੀ ਆ ਗਿਆ।
ਪੇਪਰਾਂ ਤੋਂ ਬਾਅਦ ਕੋਈ ਨਹੀਂ ਪੜ੍ਹਦਾ। ਘੁੱਗੀ ਆਂਦਾ ਹੁੰਦਾ ਸੀ, ਤੇਰੀਆਂ ਕਾਲੀਆਂ ਘਟਾ ਨਹੀਂ, ਤੇਰੀਆਂ ਜ਼ੁਲਫਾਂ ਮੈਨੂੰ ਕਾਲੀਆਂ ਘਟਾਵਾਂ ਲੱਗਦੀਆਂ ਵਾ। ਤੇ ਵਿਆਹ ਤੋਂ ਬਾਅਦ ਕਹਿੰਦੇ ਆ, ਝਾਟਾ ਸਾਂਭੇਗੀ ਕਿ ਅੱਗ ਲਾਵਾਂ ਇਹਨੂੰ?
ਹਾਂ।
ਫੇਰ ਉਹ ਕੋਈ ਬੁਰਾ ਲੱਗਣ ਡਿਆ ਪੈਂਦਾ, ਪਹਿਲੋਂ ਸਾਰਾ ਕੁਝ ਚੰਗਾ ਲੱਗਦਾ।
ਨਹੀਂ, ਜਿੱਦਾਂ ਅੰਗੇਜਮੈਂਟ ਤੋਂ ਬਾਅਦ ਆ ਇਹਨਾਂ ਨੇ ਜਿੱਦਾਂ ਫੋਨ ਕਰਨਾ ਹਨਾ, ਤੇ ਫਿਰ ਹਨਾ ਕਿ ਕਿੰਨਾ ਮਤਲਬ ਵਧੀਆ ਜਿਹਾ ਲੱਗਦਾ ਵਾ, ਜਦੋਂ ਤੂੰ ਇੱਥੇ ਹੋਏਂਗੀ ਤਾਂ ਉਹ ਹੋਣਾ ਜੋ ਹੋਣਾ, ਜਦੋਂ ਸਹੁਰੇ ਆ ਜਾਈਦਾ ਉਦੋਂ
ਹੂੰ।
ਅੰਗੇਜਮੈਂਟ ਜਦੋਂ ਹੁੰਦੀ ਆ ਉਦੋਂ, ਮੈਂ ਜਦੋਂ ਅੰਗੇਜਮੈਂਟ ਹੁੰਦੀ ਆ ਉਦੋਂ ਸਾਰਾ ਸਾ- ਸਵੇਰੇ ਵੀ ਕਿੰਨੀ ਵਾਰੀ ਫੋਨ ਆ ਜਾਂਦਾ ਹੁੰਦਾ ਸੀ, ਹਨਾ?
ਵੇਖੀਦਾ ਕੱਖ ਵੀ ਨਹੀਂ। ਹੂੰ।
ਚਲੋ ਰਾਤ ਨੂੰ ਇੱਕ ਇੱਕ ਦੋ ਘੰਟੇ ਫੋਨ ਤੇ ਕਿਤੇ ਗਏ ਨਹੀਂ ਹੁੰਦੇ।
ਹਾਂ ਹਾਂ।
ਹੁਣ ਸਵੇਰ ਦੇ ਡਿਊਟੀ ਤੇ ਜਾਂਦੇ, ਪੁੱਛ ਲਓ ਮਗਰੋਂ ਕਿਤੇ ਇੱਕ ਵਾਰੀ ਫੋਨ ਕਰਕੇ ਵੀ ਨਹੀਂ ਪੁੱਛਦੇ।
ਮੈਂ ਆਪ ਨੀ ਡਿਸਟਰਬ ਕਰਦੀ ਮੈਨੂੰ ਉਹਨੂੰ ਉਹਨੂੰ ਜੇ ਕਦੇ ਕਰ, ਪਰ ਹੁਣ ਬੜਾ ਹੁੰਦਾ ਈ ਉਹਨੇ ਕਦੀ ਕਦੀ ਕੁੜੀ ਕੁਛ ਮੰਗ ਲੂਗੀ, ਫੋਨ ਲਾ ਲੂ ਪਾਪਾ ਉਹ ਫਿਰ ਕਦੀ ਗੁਰਵਰ ਕਦੀ ਗੁਰਵਰ ਲਾ ਲੂ, ਕਦੀ ਮੈਂ ਲਾ ਲੂੰ, ਕੋਈ ਨਾ ਕੋਈ ਸੌਦਾ ਮੁੱਕਿਆ ਹੁੰਦਾ ਵਾ।
ਮੈਂ ਕਰ ਲੈਨੀ ਵੀ ਕਦੋਂ ਆਉਣਾ ਵਾ, ਜੇ ਕੋਈ ਚੀਜ਼ ਦੀ ਲੋੜ ਹੋਵੇ ਫੇਰ ਕਹਿ ਲਈਦਾ ਵੀ ਚਲੋ ਆਹ ਚੀਜ਼ ਲਈ। ਸਾਨੂੰ ਭੱਜ ਲਓ, ਫੋਨ ਤੇ ਹੋ ਹੀ ਜਾਂਦਾ ਹੁਣ। ਹੁਣ ਪਤਾ ਤੇ ਹੁੰਦਾ ਕਿ ਸਵੇਰ ਦੇ ਕੰਮ ਤੇ ਗਏ, ਹੁਣ ਇਹ ਦੋਵਾਂ ਘੰਟਿਆਂ ਨੂੰ ਘਰ ਆ ਹੀ ਜਾਣਾ ਹੁੰਦਾ ਵਾ।
ਤੇ ਉਹ ਕਈ ਵਾਰੀ ਘਰੇ ਛੱਡ ਕੇ ਚੱਲ ਜਾਣ, ਫਿਰ ਵੇਖੀਦਾ ਇਹ ਨਹੀਂ ਆਏ ਹਨਾ।
ਹਾਂ
ਤਾਂਘ ਜੀ ਰਹਿੰਦੀ ਨਾ।
ਹਾਂ।
ਫੋਨ ਨਹੀਂ ਚੁੱਕਿਆ ਵੀ ਮੁੜ ਕੇ ਉਹਦੇ ਮਾਂ
ਰਾਜੀ ਰਹਿਣ।
ਇੱਕ ਸਮਾਂ ਬੜਾ ਅਜੀਬ ਜਿਹਾ ਚੱਲਣ ਡਿਆ, ਪਤਾ ਨੀ ਕਿਉਂ ਜਿਹੜਾ ਵੀ ਘਰੋਂ ਜਾਂਦਾ ਨਾ ਉਹਦੀ ਉਡੀਕ ਜੀ ਹੁੰਦੀ ਆ ਵੀ ਆ ਜੇ ਆ ਜੇ ਛੇਤੀ ਨਾ, ਹੈਨੀ ਸਮਾਂ ਜਿਹਾ ਨੀ ਸਹੀ ਹੈਗਾ, ਮਨ
ਹੂੰ।
ਸਹੀ ਗੱਲ।
ਡਰੇ ਡਰੇ ਜੇ ਰਹਿੰਦੇ ਆ ਹਨਾ, ਕਿ ਜਾਂ ਮੈਨੂੰ ਹੀ ਏਦਾਂ ਹੁੰਦਾ ਵਾ।
ਮਨ ਡਰਦਾ ਵਾ ਕਿ ਸਾਰਿਆਂ ਨੂੰ ਹੁੰਦਾ ਵਾ,
ਨਹੀਂ, ਸਾਰਿਆਂ ਨੂੰ ਏਦਾਂ ਹੀ ਹੈਗਾ।
ਹੂੰ।
ਸਾਰਿਆਂ ਨੂੰ ਹੁੰਦਾ ਹੋਣਾ। ਹਰ ਇੱਕ ਕੋਲ ਗੱਡੀਆਂ ਗੁੱਡੀਆਂ ਸਭ ਕੁਛ ਹੀ ਆ ਨਾ।
ਪਰ ਵਿੱਚ ਵਿੱਚ ਹੀ ਜਿੱਦਾਂ ਮਤਲਬ ਹਾਂ,
ਕਿਉਂਕਿ ਇਹਨਾਂ ਨਾਲ ਚਾਂਸ ਹੋਇਆ ਵਾ, ਇਹ ਤਾਂ ਡਰਨ ਦੇ ਆ, ਹਨਾ?
ਹੂੰ।
ਐਕਸੀਡੈਂਟ ਹੋਇਆ ਨਾ ਕਿੰਨਾ ਵੱਡਾ ਤੁਹਾਡਾ,
ਜਿੱਦਾਂ ਮੈਂ ਮੈਂ ਨਾ ਏਦਾਂ ਬੜੀ ਮਤਲਬ ਖੁਸ਼ ਹੋਊਂਗੀ, ਆਪਣੀ ਗੱਲਾਂ ਕਰਨ ਦੀ ਹੋਊਂਗੀ, ਵਿੱਚ ਵੇ ਪਤਾ ਨੀ ਕਿਹੜੀ ਟੈਨਸ਼ਨ ਲੱਗ ਜਾਂਦੀ ਹੈ, ਵਿੱਚ ਹੀ ਚੁੱਪ ਜੇ ਕਰਕੇ ਬਹਿ ਜਾਂਦੀ ਆ।
ਹੂੰ।
ਉਹ ਡਰ ਪੈ ਗਿਆ ਤੁਹਾਡੇ ਅੰਦਰ,
ਹੂੰ।
ਵਿਆਹ ਵਾਲਾ ਮੁੰਡਾ ਵੀ ਆ ਗਿਆ ਵਾ, ਇਹਨੂੰ ਵਧਾਈਆਂ ਦੋ।
ਵਿਆਹ ਵਾਲਾ ਮੁੰਡਾ ਆ ਗਿਆ, ਮੁੰਡੇ ਨੇ ਤੇ
ਡਰ ਪੈ ਗਿਆ ਅੰਦਰ।
ਮੇਰੇ ਭਾਈ
ਬੰਨ ਲਿਆ ਵਾ। ਕਿਹੜਾ ਚੀਰਾ, ਸੂਹਾ ਚੀਰਾ ਕਹਿੰਦੇ ਇਹਨੂੰ?
ਪਤਾ ਨਹੀਂ ਕਿੰਨੇ ਕੁ ਵਿਆਹ ਹੋ ਗਏ ਆ।
ਵਿਆਹ ਬੜੇ ਹੋ ਗਏ ਆ ਤੇ ਵਿਆਹ ਵਾਲੀ ਹੈਗੀ ਲਾਗੇ ਹੀ ਬੈਠੀ ਵਿਚਾਰੀ ਓਦਾਂ।
ਲੋਕ ਵੀਡੀਓ ਵਾਲੇ ਵੀ ਅੱਕ ਗਏ।
ਦੇਖਣ ਦੇਖਣ ਡਈ ਆ।
ਹੁਣ ਹੀ ਲਾਗੇ ਬਹਿ ਜਾ ਹਾਂ ਮਨਪ੍ਰੀਤ, ਤੇ ਗਾਂ ਕੰਮ ਨਿਬੇੜੀਏ ਵਿਆਹ ਦਾ, ਇੱਥੇ ਲਾਗੇ ਹੋ ਜਾ ਤੇ ਵਾਰਨਾ ਕਰ ਦੋ ਦੋਵੇਂ ਜਰਾ,
ਨਹੀਂ।
ਪਰ
ਦੋਵੇਂ ਭਰਜਾਈਆਂ।
ਲਿਆਓ ਕਰ ਦੋ ਵਾਰਨੇ ਵਾਰਨੇ ਕਰ ਦੋ
ਮੈਨੂੰ ਆ ਬੜਾ ਹਾਸਾ ਆਇਆ ਜਦੋਂ ਕੱਲ ਭਾਜੀ ਕਹਿੰਦੇ ਵੀ ਚਾਹ ਨਾ ਚਾਚਾ ਜਿਆਦੀ ਪੀ, ਤੇਰਾ ਫੁੱਲ ਸੜ ਜੂ ਅੰਦਰ। ਮੈਂ ਪਤਾ ਨੀ ਕੀ ਲਿਆਓ ਪੈਸੇ ਦੋ ਟੁੱਟੇ।
ਚੱਲ ਸੋਹਣੀਆ, ਵਾਰਨਾ ਕਰ ਆ ਕੇ। ਪੈਸੇ ਲੈ ਕੇ ਆ ਗਏ।
ਤੇ ਤੁਸੀਂ ਹੁਣ ਪਹਿਲਾਂ ਦੱਸਦੇ ਸੀ, ਪੈਸੇ ਲੈ ਕੇ ਆਉਂਦੇ ਹਨਾ।
ਚਾਹ ਬੱਜੇ ਵੀ ਚੱਲਣਗੇ, ਕੋਈ ਗੱਲ ਨਹੀਂ।
ਅਰੇ ਆਹੋ।
ਉਹ ਚ ਪੈਸੇ ਪਾਉਣੇ ਆ?
ਕਾਪੀ ਦੇ ਦੇ ਕਾਗਜ਼ ਪਾਲ ਲਿਆਈਏ,
ਉਹ ਚ ਪੈਸੇ ਪਾਉਣੇ ਆ?
ਕਾਪੀ ਦੇ ਦੇ ਕਾਗਜ਼ ਪਾਲ ਲਿਆਈਏ, ਬੁੱਕ ਬੁੱਕ ਦੇ ਦੇ।
ਹੋਰ ਝੋਲੀ।
ਝੋਲੀਆਂ ਦੋ ਹੋ ਗਈਆਂ ਤਿਆਰ ਉਧਰ। ਚਲੋ ਹੁਣ ਵਿਚਾਰਿਆਂ ਨੂੰ ਕੁਛ ਨਾ ਕੁਛ ਥੋੜੇ ਬਹੁਤੇ ਦੇ ਦਿਓ।
ਚੱਲ ਨੋਟ ਮਾਰ ਕੇ ਆ, ਨੋਟ ਮਾਰ ਕੇ ਆਪਣੇ ਦੇਰ ਤੋਂ ਤੂੰ ਵੱਡੀ ਆ।
ਖੋਲੀ
ਜਾਂ ਫੋਟੋ ਖਿਚਾ ਲਓ, ਓਦਾਂ ਹੀ ਨਹੀਂ ਦੇਣੇ ਪੈਸੇ ਤੇ।
ਚੱਲ ਨੀ।
ਚੱਲ ਤੂੰ ਮਾਰ ਕੇ ਆ ਨੋਟ ਜਾ।
ਦਰਾਣੀ ਜਠਾਣੀ।
ਇੰਨਾ ਨਹੀਂ ਉੱਠਣਾ ਲੱਗਦਾ, ਭਰਾ ਨੂੰ ਉੱਠਣਾ ਪੈਣਾ ਵਾ।
ਖੋਲੀ ਵਾਰ ਦੋ।
ਆ ਬਾਰੀ ਖੋਲੋ ਇੱਥੋਂ।
ਚੱਲ ਫਿਰ।
ਆ
ਇਹ ਭਰਾ ਨੂੰ ਉੱਠਣਾ ਪੈਣਾ ਲੱਗਦਾ।
ਕਿੱਥੇ ਨੋਟ?
ਇੱਥੇ ਆ ਬਾਰੀ ਖੋਲੋ,
ਚਿੱਟੀ ਜੀ ਫੋਟੋ ਆਉਂਦੀ ਆ।
ਨੋਟ
ਸੰਗਤ ਬਾਰੀ।
ਫੋਟੋ ਖਿੱਚੋ ਤੁਸੀਂ।
ਮਾਰੋ ਨੋਟ। ਸਾਰੇ ਜਿਹੜੇ ਸੈੱਲ ਫੋਟੋ ਖਿਚਾਓ, ਨੋਟ ਮਾਰੋਗੇ।
ਆ ਲੋ।
ਇਹ ਸੱਚੀ ਮੁੱਚੀ ਨਿਕਲ ਆਇਆ ਈ ਉਹ।
ਹਾਂ, ਆ ਲੋ।
ਵਾਰਨਾ ਕਰਕੇ ਮੈਨੂੰ ਦੇ ਦਿਓ ਇੱਧਰ।
ਵਹੁਟੀ ਤਾਂ ਆਪੇ ਹੀ ਪੈਸੇ ਫੜੀ ਜਾਂਦੀ ਆ।
ਫੋਟੋ ਖਿੱਚ ਲਾ।
ਹੈਂ?
ਆ ਲੋ।
ਜਦੋਂ ਦਾ ਵਿਆਹ ਹੁੰਦਾ ਵਾ, ਇਦਾਂ ਦਾ ਨੋਟ ਕਰਕੇ ਡਿੱਗ ਜਾਂਦਾ ਵਾ ਹਨਾ, ਬੰਦੇ ਦਾ ਧਿਆਨ ਏਦਾਂ ਰਹਿੰਦਾ ਨਾ ਉਹ ਵਿਚਾਰਾ ਦੱਸਣ ਜੋ।
ਆਹੋ, ਖਾਸ ਕਰਕੇ ਵਹੁਟੀ, ਖਾਸ ਕਰਕੇ ਵਹੁਟੀ।
ਵਾਰਨਾ ਮਿਲ ਗਿਆ, ਉੱਠੋ ਨੀ ਕੁੜੀਓ।
ਚੱਲ ਨੀ, ਅਸੀਂ ਉੱਧਰ ਖਿਚਾ ਲੈਨੇ ਆ।
ਲੈ ਸਾਡੇ ਵੀ ਫੋਨਾਂ 'ਚ ਬੜੇ ਪੈਸੇ ਠੀਕ ਆ,
ਮੈਂ ਤਾਂ ਕਹਿਣ ਡਿਆ ਬਾਰੀ ਖੋਲੋ ਆਹ ਸ਼ੀਸ਼ੇ ਵਾਲੀ।
ਪਰ ਰੱਖਣੇ ਨਹੀਂ ਆ, ਵਾਪਸ ਦੇ ਦਿਓ ਸਾਨੂੰ।
ਇਹ ਗੱਲ ਝੂਠੀ ਓ, ਇੰਨੇ ਭੈਣ ਭਰਾਵਾਂ ਨੇ
ਉਹ ਚੱਲ
ਅਸੀਂ
ਵੇਖਣ ਨੀ ਪਰ ਹੈਗੀ
ਵੇਖਣਾ ਵਾ।
ਅਸੀਂ ਮੇਲਾ ਵੇਖਣਾ ਵਾ, ਸਾਡੇ ਪਿੰਡ ਮੇਲਾ ਲੱਗਾ ਵਾ।
ਆ ਸ਼ੀਸ਼ੇ ਦੀ ਬਾਰੀ ਖੋਲੋ, ਮੈਂ ਕਹਿ ਡਿਆ ਵਾਂ।
ਏਦਾਂ ਕਰੋ, ਹਾਂ ਇੱਥੇ ਤਾਂ ਨਿਕਲਣ ਨਹੀਂ ਦੇ, ਏਦਾਂ ਫੜਾ ਫੜੂ ਕੇ ਨਾ ਏਦਾਂ ਫੇਰ ਵਾਪਸ ਲੈ ਲਓ।
ਕਿਹਨਾਂ ਬਣਾ ਲਓ।
ਆਹ ਤੇ ਆਹ ਤੇ ਧੱਕਾ ਵਾ ਨਾ, ਸਿੱਧਾ ਹੀ ਧੱਕਾ ਆ ਤੇ।
ਚੱਲ ਨਹੀਂ, ਸਾਡੇ ਨਾਲ ਕੰਮ ਕਰਾਇਆ ਕਰਨਾ ਨੈਣੀ।
ਰੱਖੋ ਸਹੀ, ਅਸੀਂ ਵੀ ਚੱਲੇ ਪੀਜ਼ਾ ਬਰਗਰ ਖਾਣ। ਹਾਂ।
ਆਹੋ ਆਹੋ, ਕੰਮ ਡਾਇਆ ਕਰਨਾ ਤੈਨੂੰ।
ਕੰਮ ਤੇ ਤੂੰ ਨਾ ਲਿਆ ਕਰਨਾ।
ਅੱਛਾ, ਨੌਕਰਾਣੀ ਆਉਣ ਲੱਗੀ ਆ।
ਹੋਰ ਅਸੀਂ ਇਸੇ ਕਰਕੇ ਤੇ ਮੰਨੇ ਭਾਨੂੰ ਹਾਂ ਕੀਤੀ ਕਿ ਤੂੰ ਵਿਆਹ ਕਰਾ ਲੈ।
ਹਾਂ।
ਨਹੀਂ, ਵਿਆਹ ਨੂੰ ਤਾਂ ਤੁਸੀਂ ਕਿਤੇ ਸੜ ਸੜ ਮਰਨ ਡਈਆਂ, ਕਿਤੇ ਰਿਸ਼ਤਾ ਨਹੀਂ ਕਰਾ ਕੇ ਖੁਸ਼। ਹੁਣ ਤੁਸੀਂ ਪੈਸੇ ਵਾਰ ਆ ਵਾਰ ਨਾ ਕਰ ਦੋ, ਤੁਸੀਂ ਵੀ ਨਿਆਣੇ ਤੋਂ ਦੀ ਪੈਸੇ ਦਿਓ।
ਅਸੀਂ ਥੋੜੀ ਚਾਹੁੰਦੇ ਆ ਕਿ ਤੇ ਹੈ ਹੋ ਚੁੱਕੇ ਮਾਰ ਦੋ।
ਮਾਈਕ ਇੱਕ ਤੁਹਾਡੇ ਕੋਲ ਵਾ?
ਨਹੀਂ, ਮੈਂ ਫੜਾ ਤੇ ਦਿੱਤਾ ਉਹਦੇ ਤੇ ਜੇ ਲੱਤ ਆਹੋ ਫੜਾ ਕੇ ਤੇ ਗਏ।
ਦੂਜਾ ਮਾਈਕ ਕਿੱਥੇ ਆ ਫਿਰ?
ਓਏ ਸੱਚੀ,
ਅੱਛਾ, ਤੁਹਾਡੇ ਕੋਲ, ਮੈਂ ਉਧਰ ਦਾ
ਤੇ
ਪੰਜ ਪੰਜ ਸੌ ਲੱਗਾ ਹੀ ਉਧਰ।
ਲੱਭਣ।
ਹੁਣ ਵਿਆਹ ਡਿਆ, ਫਿਕਰ ਮੈਂ ਦੀ ਪਈ ਆ।
ਹੁਣ ਡਿਆ ਵਾ।
ਨਹੀਂ, ਵਿੱਚ ਰੱਖੋ ਝੋਲੀ 'ਚ ਵੱਖਰੇ,
ਵਾਰ ਨਾ ਮੈਂ ਫੜਨਾ ਜੇ।
ਤੇ ਵਿਚੋਲਾ ਤੇ ਮੈਂ ਵਾਂ,
ਝੋਲੀ 'ਚ ਰੱਖੋ।
ਹੈਂ?
ਵਿਚੋਲਾ ਤੇ ਮੈਂ ਵਾਂ, ਤੇ ਮੈਂ ਉਹ ਫੜ ਲੈਣੇ ਉਹਨਾਂ ਕੋਲ ਕੇ
ਤੁਸੀਂ ਮਾਰਨਾ ਕਾਹਤੋਂ ਕਰੀ ਜਾਂਦੇ ਫਿਰ? ਤੁਹਾਨੂੰ ਤੇ ਪੈਸੇ ਦੇਣਾ
ਨਹੀਂ, ਇਹ ਪਹਿਲਾਂ ਝੋਲੀ 'ਚ ਰੱਖੋ,
ਵੀ ਮੇਰੇ ਕੋਲ ਹੀ ਆਉਣੇ।
ਡਿਆ ਵਾ।
ਮੈਂ ਵਿਚੋਲਾ ਤੇ ਮੈਂ ਵਿੱਚ ਮਾਰਨਾ ਕਰਕੇ ਮੈਂ ਆਪਣੀ ਜੇਬ 'ਚ ਪਾ ਲੈਣੇ ਪੈਸੇ।
ਇਹ ਪਹਿਲਾਂ ਇਹ ਪਹਿਲਾਂ ਝੋਲੀ 'ਚ ਰੱਖੋ।
ਉਹ ਫੋਟੋਗ੍ਰਾਫਰ ਆ ਲੱਗਦਾ ਜਿਹੜਾ ਇੰਨਾ
ਉਹ ਇੱਥੇ ਬੈਠਾ ਰਹਿੰਦਾ, ਆ ਕੇ ਕਮੈਂਟਾਂ 'ਚ ਕਹਿੰਦੇ ਆ, ਕਹਿੰਦੇ ਨਕਾਸ਼ ਨੂੰ ਕੋਈ ਨਹੀਂ ਆ।
ਹਾਂ।
ਨਹੀਂ ਤੇ ਹੁਣ ਕਰੋ ਵਾਰਨਾ ਤੁਸੀਂ, ਮੈਂ ਤੇ ਖਲੋਤਾ ਵਾਂ।
ਨਹੀਂ ਏਦਾਂ।
ਝੋਲੀ 'ਚ ਪੈਸੇ ਤੇ ਰੱਖੋ।
ਤੇਰੇ ਸੋਨੀਆ ਤੂੰ ਨਹੀਂ ਆਉਣ ਡਈ ਵਿੱਚ,
ਉਹ ਰੱਖਾਂਗੇ ਪਹਿਲਾਂ, ਤੁਸੀਂ ਰੱਖੋ।
ਹੈਂ,
ਆਉਣ ਨਹੀਂ ਡਈ ਵਿੱਚ ਤੂੰ।
ਮੈਂ ਨਹੀਂ ਆਉਣੀ ਵਿੱਚ,
ਹੈਲੋ।
ਇੱਧਰ ਹੋ ਜਾ ਨਾਲ।
ਮੈਂ ਫਰੇਮ 'ਚ ਨਹੀਂ ਆਉਣੀ।
ਨਹੀਂ, ਇੱਧਰ ਹੋ, ਨਾਲ ਦੇ
ਹਾਂਜੀ ਹਾਂਜੀ।
ਆਹ ਤੇ ਫਿਰ ਕਿਉਂ ਪਰੇ ਨੁਕਰੇ ਹੋ ਜਾਂਦੇ?
ਲਾਗੇ ਹੋ।
ਲੈ ਚੱਲ
ਹੈਂ?
ਉਹਨੂੰ ਵੀ ਦਿਖਣ ਤੋਂ ਮੁੰਡਾ ਲੁਕੋਤਾ ਤੁਸੀਂ ਗੋਪੀ।
ਹੋ ਗਿਆ।
ਉਹ ਪਤਾ ਨਹੀਂ ਵਾ।
ਗੋਪੀ ਨੇ ਕਿਤੇ ਵੜ ਗਿਆ ਹੋਣਾ।
ਚਲੋ ਕੋਈ ਗੱਲ ਨੀ, ਹੋਰ ਇੱਧਰ ਹੋ ਜਾਣਾ।
ਖਿੱਚੋ ਖਿੱਚੋ ਫੋਟੋ ਖਿੱਚੋ।
ਫੋਟੋ ਖਿੱਚੋ ਕੋਈ ਕੈਮਰਾਮੈਨ।
ਆਹ ਵਾਲਾ ਆਈਫੋਨ ਦਾ।
ਫੋਟੋ ਖਿੱਚੋ, ਉਧਰ ਵੇਖ।
ਲਿਆਓ ਲਿਆਓ ਫੋਟੋ ਖਿੱਚ।
ਆਹੋ, ਹੋਰ।
ਆਓ ਆਪਣਾ ਆਈਫੋਨ ਦੋ।
ਉਧਰ ਫੋਟੋ, ਕੈਮਰਾ ਉਧਰ ਆ।
ਨਹੀਂ, ਮੈਂ ਤਾਂ ਇੱਧਰ ਮੂੰਹ ਕਰਨਾ, ਉਹ
ਠੀਕ ਆ।
ਮੈਂ ਆਈਫੋਨ ਲਿਆ, ਮੈਂ ਇੱਥੇ ਤੁਹਾਨੂੰ
ਕੈਮਰੇ ਆ।
ਉਹ ਬੱਬੂ ਕਰੋ ਚੰਗਾ ਫੋਨ ਕਰ ਲਿਆ, ਚੁੱਕ ਨਹੀਂ ਰਿਹਾ।
ਸੈਂਡ ਕਰ ਦੂੰਗੀ। ਮੇਰੇ ਪੈਸੇ ਪਏ ਵਿੱਚ।
ਮਨਜੋਤ ਤਾਇਆ ਕਹਿੰਦਾ ਨਾ ਗੁਰਸਾਹਿਬ ਨੂੰ, ਤਾਇਆ ਕਹਿੰਦਾ।
ਹੈ।
ਤਾਇਆ ਚਾਚਾ।
ਮਨਜੋਤ ਚਾਚਾ।
ਚਾਚਾ ਚਾਚਾ।
ਮਨਜੋਤ ਦੇ ਚਾਚਾ ਜੀ, ਨੂਰਾਂ ਦੀ ਭੂਆ ਦਾ ਵੀ ਖਿਆਲ ਕਰ ਲਿਓ।
ਨੂਰਾਂ ਨੇ ਤੇ ਅਜੇ ਤੱਕ ਨਾਂ ਹੀ ਨਹੀਂ ਦੱਸਿਆ।
ਮੈਂ ਤੇ ਬੜੇ ਚਿਰ ਦਾ ਗਾਂਡਾ, ਨੂਰਾਂ ਦੀ ਭੂਆ ਹੀ ਨਹੀਂ ਖਿਆਲ ਕਰਦੀ ਮੇਰਾ।
ਹੈਂ?
ਮੈਂ ਤੇ ਬੜੇ ਚਿਰ ਦਾ ਗਾਂਡਾ, ਨੂਰਾਂ ਦੀ ਭੂਆ ਹੀ ਨਹੀਂ ਖਿਆਲ ਕਰਦੀ।
ਉਹ ਤੇ ਵਿਚਾਰਾ ਨਾ ਨਿਆਣੇ।
ਕਿਉਂ?
ਮੈਂ ਤੇ ਸੁੱਖ ਕੇ ਆਇਆ, ਚੱਲ ਇਹਦਾ ਹੋ ਜਾਊਗਾ ਮਹਾਰਾਜ ਕਰੇ ਨੂਰਾਂ ਦੀ ਭੂਆ,
ਕੱਲ ਵਾਲਾ ਸੀਨ ਵੇਖਿਆ? ਕੱਲ ਵਾਲਾ ਸੀਨ ਵੇਖਿਆ ਜਿਹੜਾ ਇਹ
ਚੁੱਪ।
ਮੇਰੀ
ਚਾਚਾ ਇੰਤਜ਼ਾਰ ਤੇ ਬੜਾ,
ਲੱਗ ਪਿਆ।
ਨਹੀਂ ਭੂਆ
ਆਹੋ।
ਚਾਚੇ ਨੂੰ ਇੰਤਜ਼ਾਰ ਤੇ ਬੜਾ ਰਹਿੰਦਾ, ਤਾਰੇ ਵਿਖਾਉਣੇ ਆ ਕੇ ਵੇਖੀ ਚਾਚੀ ਨੇ।
ਆਹੋ।
ਚਾਚੀ ਨੇ ਤਾਰੇ ਬੜੇ ਵਿਖਾਉਣੇ ਆ ਗਏ, ਭਰੇ ਪਏ ਅੰਦਰੋਂ।
ਨਹੀਂ ਨਹੀਂ, ਮੈਂ ਤੇ ਮਹਾ ਹੀ ਬੰਦਾ ਲੱਭਣਾ ਏਡਾ ਵਧੀਆ, ਕੀ
ਚੱਲਾ ਕਰ ਦੋ।
ਨਾ ਹੁੰਦਾ ਤੇ ਫਿਰ ਮੈਂ ਗਾਣਾ ਬੋਲ ਦੇਣਾ, ਇੰਜ ਨਹੀਂ ਕਰੀਦੇ ਸੱਜਣਾ, ਇੰਜ ਨਹੀਂ ਕਰੀਦੇ, ਇੰਜ ਨਹੀਂ ਕਰੀਦੇ,
ਆਖਣਾ। ਬਸ ਇਹੋ ਇੰਨਾ ਹੀ।
ਲੈ ਵੀ ਆ।
ਆਪੇ ਰੋਗ ਲਾਉਣੇ ਆਪੇ ਦੇਣੀਆਂ ਦਵਾਵਾਂ, ਜਾਵੇ ਅਸੀਂ ਵੇਖ ਲਈਆਂ ਤੇਰੀਆਂ ਵਫਾਵਾਂ, ਜਾਵੇ ਅਸੀਂ ਵੇਖ ਲਈਆਂ ਤੇਰੀਆਂ ਵਫਾਵਾਂ, ਅੱਲੇ ਅੱਲੇ ਜ਼ਖਮਾਂ ਤੇ,
ਤੇਰੀਆਂ ਵਫਾਵਾਂ ਪਾਵਾਂ ਏਦਾਂ ਕਰ
ਬੱਲੇ ਬੱਲੇ, ਵਾਹ।
ਅੱਲੇ ਅੱਲੇ ਜ਼ਖਮਾਂ ਤੇ ਹੱਥ ਨਹੀਂ ਧਰੀਦੇ, ਇੰਜ ਨਹੀਂ ਕਰੀਦੇ
ਦੇ ਇੰਜ
ਮੰਨਾ ਭਾਜੀ ਚੁੱਪ, ਮੰਨਾ ਭਾਜੀ ਚੁੱਪ ਤੇ ਅਸੀਂ ਵੀ ਚੁੱਪ।
ਸੱਜਣਾ। ਹੀਰੇ
ਭਾਜੀ ਤੁਸੀਂ ਵੀ ਬੋਲ ਦੋ ਕੁਝ।
ਚਾਚਾ ਚਾਚੀ ਨੂੰ ਆ ਤੇ ਲੈਣ ਦੇ, ਪਹਿਲਾਂ ਕੀਰਨੇ ਪਾਉਂਦੇ ਆ।
ਨਹੀਂ ਆਂਦੇ ਨਾ, ਇਹ ਆਂਦੀ ਨਾ ਭੰਬਲ ਤਾਰੇ ਵਿਖਾ ਲੈਣੇ, ਮੈਂ ਮੈਂ ਗਾਣਾ ਬੋਲ ਦੇਣਾ ਆ।
ਚਾਚੀ।
ਅਜੇ ਤਾਂ ਚਾਚੀ ਆਈ ਨਹੀਂ, ਪਹਿਲਾਂ ਹੀ ਡਰ
ਆਹੋ, ਇਹ ਤੇ ਗੱਲ।
ਬੱਲੇ ਬੱਲੇ, ਅੰਕਲ ਦੇ ਗਾਇਕੀ ਦੇ ਵੱਟ ਕੱਢਦੇ ਪੂਰੇ।
ਕੇ ਤੁਸੀਂ ਏਦਾਂ ਦੀਆਂ ਕਰਨੀਆਂ।
ਹੈ
ਹੂੰ, ਗਾਣੇ ਬਹੁਤ ਆਉਂਦੇ ਅੰਕਲ ਨੂੰ।
ਬੈਸਟ ਅੰਕਲ ਵਾ ਗਾਇਕੀ ਚ।
ਆ
ਸਾਡੇ ਵੀ ਲਾਗੋ ਸਾਰੇ ਬੜੀ ਤਾਰੀਫ ਕਰਦੇ ਵੀ ਵਾਕਈ ਅੰਕਲ ਗਾਣੇ ਬੜੇ ਘੱਟ ਬੋਲਦੇ।
ਹੈਲੋ।
ਹੂੰ
ਹਾਂਜੀ।
ਤਾਰੀਫ ਨਾ ਕਰਿਆ ਕਰ, ਫਿਰ ਤੈਨੂੰ ਪਤਾ ਨਜ਼ਰ ਲੱਗ ਜਾਂਦੀ ਆ।
ਨਾ।
ਆ ਕੇ ਮੈਨੂੰ ਨਜ਼ਰ ਲਾਤੀ ਜੀ ਮੈਨੂੰ ਭੈਣ ਨੇ।
ਹੂੰ।
ਮੈਂ ਨਾ ਮੈਂ ਇੰਨੀ ਕੱਲ ਕੱਲ ਕਿ ਪਰਸੋਂ ਖਪੀ ਕੰਮ ਦੇ ਵਿੱਚ, ਇਹਨੂੰ ਮੈਂ ਫੋਨ ਲਾਇਆ, ਕਹਿੰਦੀ ਹੈਲੋ, ਮੈਂ ਸੌਂ ਗਈ।
ਹੂੰ ਹੂੰ
ਕਿੰਨੇ ਵਜੇ ਲਾਇਆ? ਗਿਆਰਾਂ ਵਜੇ ਲਾਇਆ।
ਗਿਆਰਾਂ ਵਜੇ ਸੁੱਤੀ ਆ।
ਤੇ ਕਹਿੰਦੀ ਮੈਂ ਸੁੱਤੀ ਆ। ਮੈਂ ਤੇਰੀ ਨਜ਼ਰ ਹੀ ਲੱਗਦੀ ਆ ਅੱਜ, ਕਹਿੰਦੀ ਨਜ਼ਰ ਲਾ।
ਐਸੇ ਹੀ ਨਜ਼ਰ ਲਾਈ ਮੈਨੂੰ ਲੈ ਪਈ, ਦੋ ਦਿਨ ਹੋ ਗਏ ਮੇਰੀ ਅੱਡੀ ਨਹੀਂ ਕਿਤੇ ਬੈੱਡ ਤੇ ਲੱਗਣ ਦੀ।
ਪਰ ਬੈੱਡ ਤੇ ਕਿੱਥੋਂ ਲੱਗਣੇ ਹੁਣ ਤੇ ਮੇਲਾ ਵੇਖਿਆ ਅੱਜ ਬਹੁਤ।
ਹਾਂ, ਕਮਾਈ ਕੀਤੀ,
ਕਿੱਥੇ ਮੇਲਾ ਤੇ ਅੱਜ ਵਾ।
ਹੈਂ?
ਕਮਾਈ ਕੀਤੀ ਉਹਨੇ, ਥਰੈਡਿੰਗ ਕੀਤੀਆਂ, ਬਲੀਚਾਂ ਫੇਸੀਆਂ ਨਾਲ ਕੀਤੀਆਂ।
ਅੱਛਾ।
ਜੂਨ ਸਵੇਰ ਤੋਂ ਛੇ ਵਜੇ ਦੀ ਪਰਸੋਂ ਦੀ ਲੱਗੀ ਕੱਲ ਵੀ ਤੇ ਪੈਰ ਧਰਤੀ ਤੇ ਨਹੀਂ ਲੱਗਣ।
ਹਾਂ, ਵੇਖਿਆ, ਇਹ ਇਹੋ ਜਿਹਾ ਆਸ਼ੀਰਵਾਦ ਮੇਰੇ ਕੋਲ ਲੈ ਲਿਆ ਕਰ।
ਉਹ ਵੀ ਤੀਹ ਤੀਹ ਰੁਪਏ ਵਾਲੀ ਥਰੈਡਿੰਗ।
ਚੱਲ ਤੂੰ ਉਹਨਾਂ ਪੈਸਿਆਂ ਚੋਂ ਸਾਨੂੰ ਹੁਣੇ ਕੀ ਲਿਆ ਕੇ ਦਊਗੀ ਮੇਲੇ ਚੋਂ?
ਫੇਸ਼ੀਅਲ ਦਾ ਤੇ ਕਹਿੰਦੀ ਫੇਸ਼ੀਅਲ ਦਾ ਆਸ਼ੀਰਵਾਦ ਦਿੰਦੀ, ਫਿਰ ਤੇ ਕਿਤੇ ਦਿਹਾੜੀ ਵੀ ਚੱਜ ਨਾ ਪੈਂਦੀ। ਤੀਹ ਤੀਹ ਰੁਪਏ ਵਾਲੀ ਥਰੈਡਿੰਗ।
ਅੱਛਾ।
ਤੇ ਅੜੀਏ ਤੀਹ ਤੀਹ ਨਾਲ ਤੇ ਉਹ ਬਣਦਾ ਵਾ।
ਆ ਨਹੀਂ ਸੌਖਣਾ ਨਹੀਂ, ਉਹ ਤੇ ਬਣ ਹੀ ਗਿਆ ਜਦ ਰੁਪਈਆ ਦੋ ਸੌ ਤਿੰਨ ਸੌ ਬਣ।
ਹਾਂ।
ਦਿਹਾੜੀ ਤੇ ਪੈ ਗਈ ਨਾ ਪੂਰੀ।
ਕੋਈ ਨਾ ਕੋਈ ਸਹੀ।
ਹਾਂ, ਕੁਛ ਨਾ ਕੁਛ ਤੇ ਆਇਆ ਹੀ ਆ।
ਹਾਂ, ਇਹ ਤੇ ਗੱਲ
ਚਲੋ ਚਲੋ ਫਿਰ ਕਰੋ ਸੀਨ।
ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆ ਹੁਣ ਸਾਡੇ ਪਿੰਡ ਮੇਲਾ।
ਬਾਏ ਬਾਏ ਜੀ ਸਾਰਿਆਂ ਨੂੰ।
ਅਗਲੇ ਮਿਲਦੇ ਆ ਅਗਲੇ ਵਲੋਗ ਦੇ ਨਾਲ।
ਨਹੀਂ ਨਹੀਂ।